ਸਰਦਾਰ ਜੁਝਾਰ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਦ ਸਾਹਿਬ, ਮੱਥਾ ਟੇਕਦੇ ਹਾਂ ਜੀ, ਮਿਹਰਬਾਨੀ ਜੀ।
ਅੱਜ ਮੈਨੂੰ ਬਹੁਤ ਮਜ਼ਾ ਆਇਆ ਤੁਹਾਡਾ ਸ਼ੋਅ ਦੇਖ ਕੇ।
ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ, ਆਸ਼ੀਰਵਾਦ ਹੈ ਜੀ ਤੁਹਾਡਾ।
ਤੇ ਜਦੋਂ ਤੁਸੀਂ ਚਾਂਟੇ ਮਾਰ ਰਹੇ ਸੀਗੇ ਨਾ, ਮੈਨੂੰ ਯਾਦ ਆਇਆ ਕਿ ਮੇਰੇ ਬੀਬੀ ਜੀ ਮੈਨੂੰ ਰੋਜ਼ ਕਹਿੰਦੇ ਸੀਗੇ ਕਿ ਤੂੰ ਠਾਕੁਰ ਤੁਮ ਪੈ ਅਰਦਾਸ ਦਾ ਪਾਠ ਸੁਣਾਇਆ ਕਰ। ਉਹਨਾਂ ਨੂੰ ਕਾਫੀ ਚਿਰ ਹੋ ਗਿਆ ਮੈਨੂੰ ਸਿਖਾਉਂਦਿਆਂ ਸਿਖਾਉਂਦਿਆਂ, ਪਰ ਮੈਨੂੰ ਪੂਰਾ ਆਉਂਦਾ ਹੀ ਨਹੀਂ ਸੀ। ਹਾਂ।
ਅੱਛਾ ਜੀ।
ਫੇਰ ਉਹਨਾਂ ਨੇ ਨਾ ਮੇਰੀ ਗੱਲ੍ਹ ਦੇ ਉੱਤੇ ਇਹੋ ਜਿਹਾ ਚਾਂਟਾ ਮਾਰਿਆ, ਜਿਹੜਾ ਅਜੇ ਵੀ ਮੈਨੂੰ ਲੱਗਦਾ ਕਿ ਇਹ ਸਟਿੰਗ ਕਰਦਾ। ਤੇ ਅਗਲੇ ਦਿਨ ਕਹਿੰਦੇ, ਸੁਣਾ ਹੁਣ ਤੈਨੂੰ ਆ ਗਿਆ? ਮੈਂ ਸਾਰਾ ਤੂੰ ਤੂੰ ਠਾਕੁਰ ਤੂੰ ਪੈ ਅਰਦਾਸ ਸਾਰੀ ਕਰਤੀ। ਤੇ ਕਹਿੰਦੇ, ਪਹਿਲਾਂ ਕਿਉਂ ਨਹੀਂ ਸੀ ਆਉਂਦਾ? ਸੋ ਮੇਰਾ ਮਤਲਬ ਹੈ ਕਿ ਬਹੁਤ ਸੋਹਣਾ ਕੀਤਾ ਤੁਸੀਂ, ਸ਼ਾਬਾਸ਼। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।